ਓ ਗੁਰੀ ਓਏ, ਅੱਜ ਖਿੱਚੋ ਖਿੱਚ ਕੱਲੀ ਜਾਂਦੀ ਜਾਂਦਾ। ਇਧਰ ਆ ਗੁਰੀ, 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 ਕਿਹੜਾ ਕਿਹੜਾ ਇਲਾਕਾ ਓਏ? ਪਟਿਆਲਾ। ਇੱਧਰ ਕਾਲਾ ਸੰਘਿਆ, ਇੱਧਰ ਪਤਾ ਨਹੀਂ, ਇੱਧਰ ਪਾਕਿਸਤਾਨ, ਇੱਧਰ ਪਾਕਿਸਤਾਨ, ਇੱਧਰ ਹੈਗਾ ਗੋਪੀ, ਇੱਧਰ ਜੰਮੂ ਕਸ਼ਮੀਰ।
ਪਾਕਿਸਤਾਨ, ਪਾਕਿਸਤਾਨ ਹੀ ਪਾਕਿਸਤਾਨ।
ਹੋਰ ਵੀਰੇ? ਆਏ ਖਿੱਚੀ ਜਾਂਦੇ ਕੰਮ ਨੂੰ, ਕਹਿੰਦੇ ਹੁਣ ਛੁੱਟੀ ਕਰਨੀ ਹੈ ਮਿੰਟ ਮਿੰਟ ਮਾਰ ਕੇ। ਆ ਗੋਪੀ ਨੇ ਤਾਂ ਗੁਰੀ ਵੀ ਉਧਰ ਉਹ ਲੱਗਾ, ਇੱਧਰ ਅਮਨ, ਖਿੱਚੀ ਜਾਂਦੇ ਕੰਮ ਨੂੰ। ਆਹ ਓਵਰਾ ਤਕੜਾ ਓਵਰਾ, ਅਜੇ ਕੰਮ ਬਹੁਤ ਪਿਆ। ਹੁਣ ਅੱਜ ਹੋ ਗਈਆਂ ਛੁੱਟੀਆਂ। ਆ ਸਾਰਾ ਓਵਰ ਇਹਦੇ ਵਿੱਚ ਆ ਸਾਰੀ ਖੇਰੋਂ ਪਈ ਖੇਰ, ਐਦਾਂ ਹੁੰਦੇ ਸਾਰੇ ਕੰਮ। ਗੁਰੀ ਆ ਗਿਆ, ਕਹਿੰਦਾ ਵੀ ਸਤਿ ਸ੍ਰੀ ਅਕਾਲ, ਕਹਿੰਦਾ ਸਤਿ ਸ੍ਰੀ ਅਕਾਲ ਸਭ ਨੂੰ।
ਸਤਿ ਸ੍ਰੀ ਅਕਾਲ ਜੀ ਸਭ ਨੂੰ ਪਿਆਰ ਭਰੀ।
ਗੁਰੀ, ਆ ਸਾਰਾ ਖੇਰੋ ਤੂੰ ਹੀ ਲਾਈ ਆ?
ਇਹ 10 ਨਹੀਂ ਲਾਣੀ ਆ, ਹੋਰ ਦੱਸੋ ਕਿਹਨੇ ਲਾਣੀ?
ਦੱਸ ਨਹੀਂ, ਇਹ ਲਾਈ ਆ। ਇੱਧਰ ਉਹ ਚੱਲਦਾ ਈ ਉਹ ਮਰਤੇਰੋ ਬਣਾਉਣ ਵਾਲਾ, ਸਾਰੇ ਆ ਖੇਰੋ ਹੀ ਲੱਗਣੀ ਆ।
ਇਹਨੂੰ ਖੇਰੋ ਕਹਿੰਦੇ ਨੇ ਜੀ, ਇਹਨੂੰ ਪਲੇਟਾ ਕਹਿੰਦੇ ਨੇ ਜੀ, ਠੀਕ ਹੈ ਜੀ।
ਆ ਗੁਰੀ ਕਹਿੰਦਾ ਇਹਨੂੰ ਹਾਂ
ਇਹਨੂੰ ਕਾਸਕੋ ਕਹਿੰਦੇ ਨੇ ਤੇ ਇਹਨੂੰ ਮੌਨ ਕਹਿੰਦੇ ਨੇ, ਮੌਨ।
ਹਾਂ ਹਾਂ, ਮੌਨ ਆ ਸਕੂ
ਇਹਨੂੰ ਸਕੂਬਾ ਕਹਿੰਦੇ ਨੇ,
ਇਹਨੂੰ ਸਕੂਬਾ, ਝਾੜੂ ਸਕੂਬਾ, ਇਹਨੂੰ ਪਾਲਾ ਕਹਿੰਦੇ ਨੇ।
ਇਹਨੂੰ ਪਾਲਾ ਕਹਿੰਦੇ ਨੇ,
ਪਾਲਾ।
ਪਾਲਾ ਕਹਿੰਦੇ ਨੇ।
ਉਹ ਖਿੱਚਦਾ ਕੰਮ ਸਾਰਾ ਹੀ।
ਇਹ ਲੈਵਲ ਜੀ, ਇਹ ਲੈਵਲ ਹੈ ਜੀ, ਜੋ ਕਿ ਸਾਡੇ ਬੰਦੇ ਹੈ ਜੀ ਲੈਵਲ।
ਆ ਲੈਵਲ
ਲਾਸਰ ਬਾਈ।
ਇੱਧਰ ਬਲੌਗ ਮਾਰ ਰਿਹਾ ਬਹੁਤ।
ਉਹ ਬਣਦਾ ਪਿਆ, ਵਲੌਗ ਵੀ ਬਣਾਉਣਾ ਅੱਜ, ਹਾਸੀਆਂ ਖੇਡੀਆਂ ਭਰਾਵਾ। ਚਲੋ ਲਾਈਕ ਸ਼ੇਅਰ ਕਰ ਦਿਓ। ਇਦਾਂ ਹੁੰਦੇ ਸਪੇਨ ਦੇ ਵਿੱਚ ਕੰਮ। ਮੁੰਡੇ ਯਾਰ ਬੇਲੀ ਆਪਣੇ ਸਾਰੇ ਹੱਸ ਖੇਡ ਕੇ ਲੱਗ ਜਾਂਦਾ ਕੰਮ, ਤੇ ਮੈਂ ਕਿਹਾ ਥੋੜੀ ਕਲਿੱਪ ਬਣਾ ਲਈਏ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।